ਜਲੰਧਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਅਤੇ ਉਹਨਾਂ ਦੀ ਲੀਡਰਸ਼ਿਪ ਵੱਲੋਂ ਅੱਜ ਸ਼੍ਰੀ ਰਾਮ ਚੌਂਕ ਤੋਂ ਲੈ ਕੇ ਲਵ ਕੁਸ਼ ਚੌਂਕ ਤੱਕ ਕੈਂਡਲ ਮਾਰਚ ਕੱਢਿਆ ਗਿਆ, ਜਿਸ ਦੇ ਕੈਂਡਲ ਮਾਰਚ ਦੇ ਵਿੱਚ ਕੈਪਟਨ ਮੰਤਰੀ ਮਹਿੰਦਰ ਭਗਤ ਜੀ, ਚੇਅਰਮੈਨ ਅੰਮ੍ਰਿਤਪਾਲ ਸਿੰਘ ਜੀ ਤੇ ਮੇਅਰ ਮਨੀਤ ਧੀਰ ਜੀ, ਚੇਅਰਮੈਨ ਮੰਗਲ ਸਿੰਘ ਜੀ, ਡਿਪਟੀ ਮੇਅਰ ਮਲਕੀਤ ਸਿੰਘ ਜੀ, ਸੀਨੀਅਰ ਡਿਪਟੀ ਮੇਅਰ ਬਲਬੀਰ ਸਿੰਘ ਜੀ, ਆਮ ਆਦਮੀ ਪਾਰਟੀ ਤੋਂ ਮੈਡਮ ਸੋਭਾ ਭਗਤ ਜੀ ਅਤੇ ਹੋਰ ਆਮ ਆਦਮੀ ਪਾਰਟੀ ਦੇ ਵਰਕਰ ਹਾਜ਼ਰ ਹਨ ਤੇ ਉਹਨਾਂ ਵੱਲੋਂ ਬੀਜੇਪੀ ਸਰਕਾਰ ਦੇ ਨਾਅਰੇ ਵੀ ਲਗਾਏ ਗਏ। ਦੇਖੋ ਲਾਈਵ ਤਸਵੀਰਾਂ News Punjab ਤੇ, ਪੱਤਰਕਾਰ ਲਵਪ੍ਰੀਤ ਸਿੰਘ ਦੀ ਜਲੰਧਰ ਤੋਂ ਖਾਸ ਰਿਪੋਰਟ।
ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਸਾਰੇ ਪੰਜਾਬ ਦੇ ਵਿੱਚ ਜੋ ਹਰਿਆਣੇ 'ਚ ਘਟਨਾ ਵਾਪਰੀ ਹੈ, ਉਹਦੇ ਖਿਲਾਫ ਇੱਕ ਸਾਡਾ ਬਹੁਤ ਹੀ ਹੋਣਹਾਰ ਆਈਪੀਐਸ ਅਫਸਰ, ਜਿਨ੍ਹਾਂ ਨੂੰ ਮਜਬੂਰ ਕੀਤਾ ਗਿਆ ਸੁਸਾਈਡ ਕਰਨ ਲਈ, ਅਸੀਂ ਅੱਜ ਦੇ ਵਿਰੋਧ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਵਿਰੋਧ ਕਰ ਰਹੇ ਹਾਂ। ਔਰ ਜਿਹੜੇ ਵਾਰਸਾਂ ਵੱਲੋਂ, ਦੇਖੋ, ਬੜੀ ਹੈਰਾਨੀ ਦੀ ਗੱਲ ਹੈ ਕਿ ਸਾਡਾ ਵੀਰ ਜੋ ਹੈ ਆਈਪੀਐਸ ਅਫਸਰ ਹੋਣ ਦੇ ਬਾਵਜੂਦ ਉਹਦੀ ਵਾਈਫ ਜੋ ਆਈਏਐਸ ਅਫਸਰ ਹੈ, ਉਹਨਾਂ ਨੂੰ ਉਹਦੇ ਕਹਿਣ ਦੇ ਬਾਵਜੂਦ ਜਿਨ੍ਹਾਂ ਲੋਕਾਂ ਦੇ ਖਿਲਾਫ ਐਫ ਆਈ ਆਰ ਹੋਈ ਹੈ, ਐਫ ਆਈ ਆਰ ਹੋਈ ਹੈ, ਪਰ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ।
ਕੋਈ ਨਹੀਂ ਭਾਜੀ, ਕੋਈ
ਸੋ ਅਸੀਂ ਮੰਗ ਕਰਦੇ ਹਾਂ, ਆਮ ਆਦਮੀ ਪਾਰਟੀ ਮੰਗ ਕਰਦੀ ਹੈ ਕਿ ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਕੀਤੀ ਗਈ ਹੈ, ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ ਔਰ ਜਦ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਆਮ ਆਦਮੀ ਪਾਰਟੀ ਸਾਰੇ ਪੰਜਾਬ ਔਰ ਸਾਰੇ ਦੇਸ਼ ਵਿੱਚ ਮੁਜ਼ਾਹਰਾ ਕਰੇਗੀ। ਅੱਜ ਸਾਡੇ ਨਾਲ, ਮੇਰੇ ਨਾਲ ਜਲੰਧਰ ਦੇ ਪ੍ਰਧਾਨ ਅੰਮ੍ਰਿਤਪਾਲ ਜੀ, ਉਹਦੇ ਨਾਲ ਸਾਡੇ ਸਾਰੇ ਨੇਤਾਗਣ, ਮੇਰੇ ਵੀਰ ਪਵਨ ਕੁਮਾਰ ਟੀਨੂ ਜੀ, ਹਲਕਾ ਇੰਚਾਰਜ ਆਦਮਪੁਰ, ਦੋ ਵਾਰੀ ਵਿਧਾਇਕ ਰਹੇ ਨੇ, ਉਹਦੇ ਨਾਲ ਸਾਡੇ ਭੈਣ ਜੀ ਰਾਜਿੰਦਰ ਕੌਰ ਖਹਿਰਾ ਜੀ ਔਰ ਨਾਲ ਸਾਡੇ ਦਿਨੇਸ਼ ਢਾਲ ਜੀ, ਨਾਰਥ ਹਲਕੇ ਤੋਂ ਹਲਕਾ ਇੰਚਾਰਜ, ਔਰ ਬਹੁਤ ਸਾਰੇ ਸਾਥੀ ਜਿਹੜੇ ਸਾਡੇ ਅੱਜ ਮੇਅਰ, ਖਾਸ ਕਰਕੇ ਮੇਅਰ ਸਾਹਿਬ, ਜਲੰਧਰ ਸ਼ਹਿਰ ਦੇ ਪ੍ਰਥਮ ਨਾਗਰਿਕ। ਅਸੀਂ ਸਾਰੀ ਆਮ ਆਦਮੀ ਪਾਰਟੀ ਦੀ ਸਾਰੀ ਜਲੰਧਰ ਸ਼ਹਿਰ ਦੀ ਟੀਮ, ਸਾਰੇ ਆਫਿਸ ਬੇਅਰਰ, ਸਾਰੇ ਚੇਅਰਮੈਨ ਸਾਹਿਬਾਨ, ਅਸੀਂ ਸਾਰਿਆਂ ਨੇ ਅੱਜ ਜੋ ਕੈਂਡਲ ਮਾਰਚ ਕੱਢਿਆ ਹੈ, ਜਿਹੜੀ ਘਟਨਾ ਹਰਿਆਣੇ 'ਚ ਵਾਪਰੀ ਹੈ, ਉਹਦੇ ਖਿਲਾਫ।
ਅੱਜ ਜਿਹੜਾ ਕੈਂਡਲ ਮਾਰਚ ਕੱਢਿਆ, ਇਹਦੇ ਬਾਰੇ?
ਜਿਵੇਂ ਕਿ ਅੱਜ ਜਿਹੜਾ ਕੈਂਡਲ ਮਾਰਚ ਹੈ, ਮਾ- ਮਾਰਚ ਪਾਸ ਕਰ ਰਹੇ ਆ, ਇਹਦੇ ਬਹੁਤ ਹੀ ਜਿਹੜੀ ਅਣ ਅ, ਖਿੱਦੀ ਜਿਹੜੀ ਘਟਨਾ ਕੀਤੀ ਗਈ ਹੈ, ਜੇ ਕੋ ਬੀਜੇਪੀ ਸਰਕਾਰ ਵੱਲੋਂ ਇਹ ਅ, ਜਿਹੜਾ ਕਿ ਅ, ਚਲਾਇਆ ਗਿਆ ਆ ਕਿ ਜਿਹੜਾ ਬਹੁਤ ਹੀ ਅ, ਸ਼ਰਮਨਾਕ ਇਹ ਗੱਲ ਹੈ। ਅਸੀਂ ਚਾਹੁੰਦੇ ਹਾਂ ਕਿ ਜਿਸ ਨੇ ਵੀ ਇਹ ਹਰਕਤ ਕੀਤੀ ਹੈ, ਉਸ ਨੂੰ ਅ, ਫਾਂਸੀ ਦੀ ਸਜ਼ਾ ਦਿੱਤੀ ਜਾਏ ਔਰ ਜਿਹੜੀ ਵੀ ਇਹ ਸਰਕਾਰ ਜਿਸ ਦਾ ਇਹ ਅ, ਸਾਥ ਦੇ ਰਹੀ ਹੈ ਬੀਜੇਪੀ ਸਰਕਾਰ, ਇਹਨਾਂ ਲੋਕਾਂ ਦੇ ਖਿਲਾਫ ਕੜੀ ਅ, ਨਿੰਦਿਆ ਕਰਦੇ ਆ ਸਾਰੀ ਪਾਰਟੀ, ਆਮ ਆਦਮੀ ਪਾਰਟੀ ਜਿਹੜੀ ਅੱਜ ਅਸੀਂ ਇਹਦਾ ਧਰਨਾ ਲਗਾ ਕੇ ਅਸੀਂ ਕੈਂਡਲ ਮਾਰਚ ਪਾਸ ਕਰ ਰਹੇ ਹਾਂ। ਆਪਣੇ ਰਾ- ਅ, ਅ, ਕੰਪਨੀ ਬਾਗ ਤੋਂ ਲੈ ਕੇ ਲਵਕੁਸ਼ ਚੌਂਕ ਤੱਕ ਆਪਾਂ ਮਾਰਚ ਪੇਸ ਪਾਸ ਕਰਾਂਗੇ ਤੇ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਵੱਧ ਚੜ੍ਹ ਕੇ ਇਸ ਦਾ ਹਿੱਸਾ ਬਣੋ ਔਰ ਇਸ ਦੇ ਵਿਰੁੱਧ ਵਿੱਚ ਆਪਣਾ ਇਨਸਾਫ ਦਿਲਾਓ। ਜੈ ਹਿੰਦ।
ਅ, ਮੇਰਾ ਨਾਮ ਤਰਲੋਕ ਸਿੰਘ ਸਰਾਂ ਹੈ ਔਰ ਮੈਂ ਆਮ ਆਦਮੀ ਪਾਰਟੀ ਤੋਂ ਵਾਰਡ ਨੰਬਰ ਛੇ ਤੋਂ ਇੰਚਾਰਜ ਹਾਂ। ਅੱਜ ਦਾ ਇਹ ਜੋ ਰੋਸ ਪ੍ਰਦਰਸ਼ਨ ਅ, ਆਮ ਆਦਮੀ ਪਾਰਟੀ ਦੀ ਜਿਹੜੀ ਜ਼ਿਲ੍ਹਾ ਇਕਾਈ ਹੈ, ਸੰਗਠਨ ਹੈ, ਉਹਦੇ ਰਹਿਨੁਮਾਈ ਹੇਠ ਜਲੰਧਰ ਸ਼ਹਿਰ ਦੇ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਔਰ ਵਰਕਰ ਸਾਹਿਬਾਨ ਅੱਜ ਅਸੀਂ ਇੱਥੇ ਲਵਕੁਸ਼ ਚੌਂਕ ਤੇ ਇਕੱਠੇ ਹੋਏ ਹਾਂ ਔਰ ਇਹ ਜੋ ਰੋਸ ਮਾਰਚ ਹੈ, ਲਵਕੁਸ਼ ਚੌਂਕ ਤੋਂ ਲੈ ਕੇ ਅ, ਮਿਲਾਪ ਚੌਂਕ ਤੱਕ ਜੋ ਹੈ ਇਹ ਜਾਣਾ ਹੈ। ਅੱਜ ਦੇ ਇਸ ਰੋਸ ਮਾਰਚ ਦਾ ਜਿਹੜਾ ਇਹ ਮੋਟਿਵ ਹੈ, ਉਹ ਹਰਿਆਣਾ ਦੇ ਵਿੱਚ ਜਿਹੜੇ ਆਈਪੀਐਸ ਜਿਨ੍ਹਾਂ ਨੇ ਆਪ ਸੁਸਾਈਡ ਕੀਤਾ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿਸ ਲੈਵਲ ਤੇ ਬਿਊਰੋਕ੍ਰੇਸੀ ਦੇ ਉੱਤੇ ਇਹ ਸੈਂਟਰ ਗਵਰਨਮੈਂਟ ਇਹਨਾਂ ਨੂੰ ਪ੍ਰੈਸ਼ਰਾਈਜ਼ ਕਰਦੀ ਹੈ ਔਰ ਕਿਸ ਤਰੀਕੇ ਦੇ ਨਾਲ ਜਿਹੜੇ ਅਫਸਰਸ਼ਾਹੀ ਵੀ ਜਿਹੜੀ ਹੈ, ਉਹ ਵੀ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦੀ ਤੇ ਆਮ ਲੋਕਾਂ ਦਾ ਕੀ ਹਾਲ ਹੋਊਗਾ। ਸੋ ਅੱਜ ਦਾ ਇਹ ਜਿਹੜਾ ਪ੍ਰੋਟੈਸਟ ਹੈ ਸਾਡਾ, ਉਹਨਾਂ ਲਈ ਹੈ ਜਿਹੜੇ ਅ, ਸਾਡੇ ਆਈਪੀਐਸ ਜਿਨ੍ਹਾਂ ਨੇ ਆਪਣੀ ਜੀ- ਜੀਵਨ ਲੀਲਾ ਸਮਾਪਤ ਕਰ ਲਈ ਹੈ ਅੰਡਰ ਪ੍ਰੈਸ਼ਰ ਆ ਕੇ। ਔਰ ਉਹਦੇ ਵਿੱਚ ਸਾਡੀ ਇਹ ਡਿਮਾਂਡ ਹੈ ਕਿ ਉਹਦੇ ਵਿੱਚ ਜਿੰਨੇ ਵੀ ਦੋਸ਼ੀ ਲੋਕ ਹੈ, ਉਹਨਾਂ ਨੂੰ ਸਾਰਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਕੇ ਉਹਨਾਂ ਦੀ ਅਰੈਸਟ ਪਾਈ ਜਾਵੇ।